ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਆਏ ਹਾਂ ਜੀ ਨਗਰ ਕੌਂਸਲ ਜਗਰਾਉਂ ਦੇ ਦਫ਼ਤਰ, ਜਿੱਥੇ ਕਿ ਤੁਸੀਂ ਸਾਹਮਣੇ ਜਿਹੜੀ ਉੱਤੇ ਬਿਲਡਿੰਗ ਦੇਖ ਰਹੇ ਹੋ, ਉੱਤੇ ਇੱਕ ਹੂਟਰ ਲੱਗਿਆ ਹੋਇਆ ਵਾ, ਜਿਹੜਾ ਕਿ ਅਣਸੁਖਾਵੀਂ ਘਟਨਾ ਜਗਰਾਉਂ ਦੇ ਵਿੱਚ ਕੋਈ ਵੀ ਜਦੋਂ ਵਾਪਰਦੀ ਹੈ, ਇਹ ਹੂਟਰ ਦੇ ਨਾਲ ਜਗਰਾਉਂ ਸ਼ਹਿਰ ਵਾਸੀਆਂ ਨੂੰ ਸੂਚਿਤ ਕੀਤਾ ਜਾ ਸਕੇ। ਸੋ ਇਹ ਅਸੀਂ ਸੁਣਨ ਚ ਆਇਆ ਸੀ ਕੱਲ੍ਹ ਜਦੋਂ ਇਹ ਵਰਕ ਕਰਨ ਲੱਗੇ ਸੀਗੇ, ਇਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਇਹਦੇ ਵਿੱਚੋਂ ਬਹੁਤ ਜ਼ਿਆਦਾ ਜ਼ੋਰ ਦੀਆਂ ਪੱਤੀਆਂ ਬਾਹਰ ਨਿਕਲ ਕੇ ਡਿੱਗੀਆਂ ਵਾ ਤੇ ਜ਼ਖਮੀ ਹੋਣ ਤੋਂ ਵੀ ਕਈਆਂ ਦਾ ਬਚਾਅ ਰਿਹਾ ਵਾ। ਸੋ ਇਹ ਹੂਟਰ ਸਿਸਟਮ ਕੰਮ ਨਹੀਂ ਕਰ ਰਿਹਾ ਵਾ। ਸੋ ਤੁਹਾਨੂੰ ਪਤਾ ਹੀ ਆ ਵੀ ਜੰਗ ਦੇ ਹਾਲਾਤ, ਯੁੱਧ ਦੇ ਹਾਲਾਤ ਬਣੇ ਹੋਏ ਆ ਬਾਰਡਰ ਏਰੀਆ ਦੇ ਵਿੱਚ। ਕੱਲ੍ਹ ਵੀ ਵੱਡੀਆਂ ਨਿਊਜ਼ ਚੈਨਲਾਂ ਤੇ ਖਬਰਾਂ ਵੀ ਪ੍ਰਕਾਸ਼ਿਤ ਹੋ ਰਹੀਆਂ ਵਾ ਬਈ ਪੰਜਾਬ ਦੇ 15 ਜ਼ਿਲ੍ਹਿਆਂ ਨੂੰ ਟਾਰਗੇਟ ਕਰਕੇ, ਨਿਸ਼ਾਨਾ ਬਣਾ ਕੇ ਮਿਜ਼ਾਈਲਾਂ ਦਾਗੀਆਂ ਗਈਆਂ ਸੀ। ਏਅਰ ਡਿਫੈਂਸ ਸਿਸਟਮ S-400 ਦੇ ਨਾਲ ਉਹਨਾਂ ਨੂੰ ਮਤਲਬ ਨਕਾਰਾ ਕੀਤਾ ਗਿਆ ਸੀਗਾ। ਪਰ ਜਗਰਾਉਂ ਸ਼ਹਿਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਜਿਹੜੀ ਇਹ ਬਿਲਡਿੰਗ ਆ, ਇਹ ਬਿਲਡਿੰਗ ਦੇ ਵਿੱਚ ਇੱਕ ਹੂਟਰ ਲੱਗਿਆ ਹੋਇਆ ਵਾ, ਜਿਹੜਾ ਕਿ ਹਜੇ ਤੱਕ ਕੋਈ ਵਰਕ ਦੇ ਵਿੱਚ ਨਹੀਂ ਹੈਗਾ। ਸੋ ਅਸੀਂ ਇਸ ਦੇ ਸੰਬੰਧ ਵਿੱਚ ਨਗਰ ਕੌਂਸਲ ਦੀ ਈਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਵੀ ਦੱਸਣ ਮੁਤਾਬਕ ਵੀ ਇਹ ਹੂਟਰ ਵੈਸੇ ਉਹਨਾਂ ਨੂੰ ਨੌਲੇਜ ਹੈ ਨਹੀਂ ਸੀਗਾ ਵੀ ਇਹ ਹੂਟਰ ਕੰਮ ਕਰਦਾ ਨਹੀਂ। ਅਸੀਂ ਦੱਸਿਆ ਵੀ ਰਾਤ ਇਹ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹਨਾਂ ਨੂੰ ਇਸ ਬਾਰੇ ਵੀ ਪੂਰੀ ਨੌਲੇਜ ਨਹੀਂ ਹੈਗੀ। ਸੋ ਉਹਨਾਂ ਨੇ ਵੀ ਦੱਸਿਆ ਸਾਨੂੰ ਵੀ ਰਾਤ ਵੀ ਜਗਰਾਉਂ ਸ਼ਹਿਰ ਦੇ ਵਿੱਚ ਬਲੈਕ ਆਊਟ ਹੋਇਆ ਸੀਗਾ, ਪਰ ਜਗਰਾਉਂ ਸ਼ਹਿਰ ਦੇ ਵਿੱਚ ਕੋਈ ਵੀ ਰਾਤ ਬਲੈਕ ਆਊਟ ਨਹੀਂ ਕੀਤਾ ਗਿਆ ਵਾ। ਸੋ ਸਾਡੇ ਕਾਰਜ ਸਾਧਕ ਅਫਸਰ ਜਿਹੜੇ ਜਗਰਾਉਂ ਸ਼ਹਿਰ ਦੇ, ਮਤਲਬ ਨਗਰ ਕੌਂਸਲ ਜਗਰਾਉਂ ਦੇ ਵਿੱਚ ਲੱਗੇ ਹੋਏ ਆ, ਸੋ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਜਗਰਾਉਂ ਸ਼ਹਿਰ ਦੇ ਵਿੱਚ ਰਾਤ ਬਲੈਕ ਆਊਟ ਹੋਇਆ ਸੀ ਜਾਂ ਨਹੀਂ। ਸੋ ਇਸ ਦੇ ਨਾਲ ਉਹਨਾਂ ਨੇ ਸਾਨੂੰ ਇਹ ਵੀ ਆਸ਼ਵਾਸਨ ਦਿੱਤਾ ਵੀ ਜਲਦ ਤੋਂ ਜਲਦ ਇਹਨੂੰ ਠੀਕ ਕਰਾ ਕੇ ਜਲਦੀ ਹੀ ਵਰਕ ਦੇ ਵਿੱਚ ਕੀਤਾ ਜਾਊਗਾ। ਕਿਸੇ ਵੀ ਅਣਸੁਖਾਵੀਂ ਘਟਨਾ ਹੋਣ ਦੇ ਨਾਲ ਨਾਲ ਜਗਰਾਉਂ ਸ਼ਹਿਰ ਦੇ ਵਿੱਚ ਜਦੋਂ ਕੋਈ ਇਹ ਗੱਲਬਾਤ ਹੁੰਦੀ ਆ ਤਾਂ ਜਗਰਾਉਂ ਸ਼ਹਿਰ ਅਵੇਅਰ ਹੋ ਸਕੇ। ਭਗਵਾਨ ਸਿੰਘ ਭੰਗੂ ਦੇ ਨਾਲ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ। ਵੀਰ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸਤਿੰਦਰਪਾਲ ਸਿੰਘ ਹੈ, ਸਬ ਫਾਇਰ ਅਫਸਰ ਹਾਂ ਮੈਂ ਇੱਥੇ।
ਫਾਇਰ ਸਰਵਿਸ ਅਫਸਰ ਜੀ?
ਹਾਂਜੀ।
ਜੀ।
ਤੇ ਕੱਲ੍ਹ ਅਸੀਂ ਇਹ ਘੁੱਗੂ ਨੂੰ ਜਦੋਂ ਸਾਨੂੰ ਪਤਾ ਲੱਗਿਆ ਵੀ ਐਦਾਂ ਕਰਕੇ ਬਲੈਕ ਆਊਟ ਹੋਣਾ ਹੈਗਾ, ਤਾਂ ਨਾਲ ਦੀ ਨਾਲ ਅਸੀਂ ਇਹਦੇ ਪ੍ਰਧਾਨ ਜੀਆਂ ਨੇ ਤੇ ਈਓ ਸਾਹਿਬ ਵੱਲੋਂ ਪੂਰਾ ਸਹਿਯੋਗ ਮਿਲਿਆ। ਉਹਨਾਂ ਨੇ ਨਾਲ ਦੀ ਨਾਲ ਸਾਨੂੰ ਤਾਰ ਮੰਗਵਾ ਕੇ ਦਿੱਤੀ। ਸਾਡੇ ਬਿਜਲੀ ਮਹਿਕਮੇ ਦੇ ਡਿਪਾਰਟਮੈਂਟ ਨੇ ਇਹਨਾਂ ਨੂੰ ਤਾਰਾਂ ਕਨੈਕਸ਼ਨ ਕਰਕੇ ਇਹ ਚਲਾਇਆ ਜੀ।
ਜੀ।
ਇਹ ਪੁਰਾਣਾ, ਇਹ ਅੰਗਰੇਜ਼ਾਂ ਵੇਲੇ ਦਾ ਲੱਗਿਆ ਹੋਇਆ ਸਾਇਰਨ ਹੈਗਾ, ਜਾਂ ਮੇਬੀ ਸ਼ਾਇਦ ਵੀ ਇਹਦੀ ਕੋਈ ਹਿਸਟਰੀ।
ਚਲੋ ਕੋਈ ਵੀ ਹੈ ਜੀ, ਚਾਹੇ ਜਿੰਨੇ ਚਿਰ ਦਾ ਮਰਜ਼ੀ ਲੱਗਿਆ ਹੋਵੇ, ਗੱਲ ਤਾਂ ਇਹ ਵੀ ਜਦੋਂ ਆਪਾਂ ਨੂੰ ਕੋਈ ਲੋੜ ਪੈਂਦੀ ਹੈ, ਚਲਾਉਣਾ ਤਾਂ ਤੁਸੀਂ ਹੀ ਨਾ ਇਹ ਚੀਜ਼।
ਮੈਂ ਤੁਹਾਨੂੰ ਉਹਦਾ ਮਤਲਬ ਦੱਸਦਾ ਜੀ, ਮਸ਼ੀਨਰੀ ਹੁੰਦੀ ਹੈਗੀ, ਜਦੋਂ ਮਸ਼ੀਨਰੀ ਨੂੰ ਲੰਮਾ ਟਾਈਮ ਨਾ ਚਲਾਇਆ ਜਾਵੇ।
ਇਹਦੀ ਸਰਵਿਸ ਕਦੋਂ ਕੀਤੀ ਹੋਈ ਹੈ ਜੀ? ਕਿੰਨੇ ਚਿਰ ਪਹਿਲਾਂ ਸਰਵਿਸ ਕੀਤੀ ਹੈ?
ਮੈਨੂੰ ਨਹੀਂ ਪਤਾ ਜੀ ਇਹਦੀ ਸਰਵਿਸ ਕਦੋਂ ਹੋਈ।
ਜਦੋਂ ਆਪਾਂ ਦੇਖਣਾ ਹੀ ਨਹੀਂ ਜੀ, ਫਿਰ ਸਰਵਿਸ ਦਾ ਕੀ ਪਤਾ ਲੱਗਣਾ?
ਮੈਂ ਸਰ, ਜੇ ਤਾਂ ਤੁਸੀਂ ਇਸ ਗੱਲ ਦੇ ਵਿੱਚ ਕੋਈ ਉਸ ਵਾਲੇ ਗਲਤ ਵਾਲੇ ਪਾਸੇ ਲੈ ਕੇ ਜਾਣਾ।
ਨਹੀਂ, ਨਹੀਂ, ਗਲਤ ਵਾਲੇ ਪਾਸੇ ਨਹੀਂ, ਅਸੀਂ ਤਾਂ ਵੈਸੇ ਹੀ ਪੁੱਛ ਰਹੇ ਹਾਂ ਜੀ।
ਸਹੀ ਵਾਲੇ ਪਾਸੇ ਮੈਂ ਹਰੇਕ ਚੀਜ਼ ਦਾ ਬਦਲ ਹੁੰਦਾ ਜੀ।
ਜੀ, ਜੀ, ਜੀ।
ਹਰੇਕ ਚੀਜ਼ ਦਾ ਇੱਕ ਬਦਲ ਹੁੰਦਾ ਹੈਗਾ। ਉਹ ਬਦਲ ਇਹ ਹੈਗਾ ਵੀ ਅਸੀਂ ਨਵੇਂ ਆਰਡਰ ਇਹ ਕਰੇ ਹੋਏ ਨੇਗੇ।
ਜੀ।
ਕੱਲ੍ਹ ਸਵੇਰ ਨੂੰ ਇੰਸਟਾਲ ਹੋ ਜਾਣਗੇ ਜੀ ਉਹ। ਉਹਦਾ ਬਦਲ ਜੀ।
ਇਹਦੀ ਕਿੰਨੀ ਰੇਂਜ ਹੁੰਦੀ ਹੈ ਜੀ?
ਇਹਦੀ ਰੇਂਜ ਹੁੰਦੀ ਹੈ ਜੀ 5 ਕਿਲੋਮੀਟਰ, 2 ਕਿਲੋਮੀਟਰ, 1 ਕਿਲੋਮੀਟਰ, ਵੱਧ ਤੋਂ ਵੱਧ 5 ਕਿਲੋਮੀਟਰ ਰੇਂਜ ਵਾਲਾ ਹੁੰਦਾ ਜੀ।
ਜੀ, ਇਹ ਕਿੰਨੇ ਕਿਲੋਮੀਟਰ ਰੇਂਜ ਵਾਲਾ ਹੈ?
ਇਹ 5 ਕਿਲੋਮੀਟਰ ਰੇਂਜ ਵਾਲੇ ਨੇ ਜੀ, ਜਦੋਂ ਦੀ ਇਹ ਬਿਲਡਿੰਗ ਬਣੀ ਆ, ਅੰਗਰੇਜ਼ਾਂ ਵੇਲੇ ਲੱਗੇ ਸੀਗੇ ਜੀ ਇਹ।
ਜੀ।
ਜਿਹੜੇ ਇੱਕ ਤਾਂ ਬਿਲਕੁਲ ਜਾਮ ਹੋਇਆ ਹੋਇਆ ਜੀ। ਅੱਜ ਤੋਂ ਮਹੀਨਾ ਪਹਿਲਾਂ ਮਿਸਤਰੀ ਇੱਥੇ ਮੱਥਾ ਮਾਰ ਕੇ ਉਹ ਜਵਾਬ ਦੇ ਗਿਆ ਜੀ ਵੀ ਇਹ ਠੀਕ ਨਹੀਂ ਹੋਣੇ ਜੀ।
ਜੀ।
ਉਸ ਤੋਂ ਬਾਅਦ ਅਚਾਨਕ ਆਪਣੇ ਦੇਸ਼ ਦਾ ਜਿਹੜਾ ਹਾਲਾਤ ਬਣਿਆ ਵੀ ਸਾਡੀਆਂ ਵੀ ਰੈਸਟਾਂ ਛੁੱਟੀਆਂ ਬੰਦ ਹੋ ਗਈਆਂ ਜੀ।
ਜੀ।
ਤੇ ਨਾਲ ਦੀ ਨਾਲ ਕੱਲ੍ਹ ਮੈਂ ਇਹਦੀ ਮਨਜ਼ੂਰੀ ਲੈ ਕੇ ਸਾਡੇ ਈਓ ਸਾਹਿਬ ਤੋਂ ਇਹਨਾਂ ਨੂੰ ਤਾਰਾਂ ਨਵੀਆਂ ਪਵਾ ਕੇ, ਨਵਾਂ ਕਨੈਕਸ਼ਨ ਕਰਾ ਕੇ ਜਦੋਂ ਉਹਨੂੰ ਚਲਾਇਆ ਜੀ, ਤਾਂ ਇਹ ਪੁਰਾਣਾ ਹੋਣ ਕਰਕੇ ਇਹਦੇ ਚੋਂ ਇੱਕ ਪਲੇਟ ਨਿਕਲੀ ਜੀ। ਉਹ ਪਲੇਟ ਬੜੇ ਜ਼ੋਰ ਦੀ ਗਈ, ਕੁਛ ਸਮਾਨ ਪਿੱਛੇ ਗਿਆ ਜੀ।
ਜੀ।
ਕਾਰਨ ਇਹ ਨਾਲ ਦੀ ਨਾਲ ਮੈਂ ਭਾਈ ਸਥਿਤੀ ਦਾ ਪ੍ਰਧਾਨ ਜੀ ਨੂੰ ਜ਼ਿਕਰ ਕੀਤਾ, ਈਓ ਸਾਹਿਬ ਨੂੰ ਜ਼ਿਕਰ ਕੀਤਾ ਵੀ ਇਹਦੀ ਪ੍ਰੋਬਲਮ ਇਹ ਹੈ ਜੀ, ਘੁੰਮ ਰਿਹਾ ਹੈ, ਚੱਲਦਾ ਹੈਗਾ, ਆਪਾਂ ਚਲਾ ਦਿੰਦੇ ਹਾਂ।
ਈਓ ਸਾਹਿਬ ਦਾ ਅਸੀਂ
ਪਰ ਜਿਹੜਾ ਇਹਦੇ ਵਿੱਚ ਘੁੱਗੂ ਦੀ ਆਵਾਜ਼ ਆਉਣੀ ਹੈ।
ਈਓ ਸਾਹਿਬ ਨੂੰ ਤਾਂ ਅਸੀਂ ਦੱਸਿਆ, ਉਹਨਾਂ ਦਾ ਪਤਾ ਨਹੀਂ ਸੀ ਇਸ ਬਾਰੇ ਜੀ।
ਕਿਹਦੇ ਬਾਰੇ ਜੀ?
ਵੀ ਆਹ ਗੱਲ ਖਰਾਬ ਆ, ਚੱਲਦਾ ਕਿ ਨਹੀਂ ਚੱਲਦਾ।
ਜਨਾਬ, ਮੈਂ ਛੱਡੋ ਖਹਿੜਾ ਜੀ, ਮੇਰਾ ਛੱਡ ਦਿਓ ਖਹਿੜਾ। ਤੁਸੀਂ ਇਦਾਂ ਹੀ ਲਾਈਵ ਵੀਡੀਓ ਜਾਓ ਕੋਠੇ ਤੇ ਜਾ ਕੇ, ਤੁਹਾਨੂੰ ਪਤਾ ਲੱਗ ਜੂ ਤਾਰਾਂ ਪਈਆਂ ਹੋਣਗੀਆਂ।
ਤੁਸੀਂ ਚਲਾਇਆ ਸੀ, ਉਹ ਗੱਲ ਸਹੀ ਆ। ਮਤਲਬ ਮੇਨ ਚੀਜ਼ ਆ ਵੀ ਈਓ ਸਾਹਿਬ ਨੂੰ ਪਤਾ ਸੀ ਇਸ ਬਾਰੇ।
ਈਓ ਸਾਹਿਬ ਨੂੰ ਕੱਲ੍ਹ ਸ਼ਾਮ ਨੂੰ ਮੈਂ ਦੱਸਿਆ ਜੀ।
ਜੀ। ਮੇਰੇ ਕੋਲ ਅਸੀਂ ਹੁਣੀ ਗੱਲ ਕਰਕੇ ਆਏ ਉਹਨਾਂ ਨਾਲ।
ਫੋਨ ਦੀ ਕਾਲ ਹਿਸਟਰੀ ਆ, ਮੈਂ ਇੱਕ ਮਿੰਟ ਰੁਕੋ ਜੀ।
ਜੀ।
ਤੁਸੀਂ ਇੱਕੋ ਹੀ ਮਿੰਟ ਰੁਕੋ ਸਰ।
ਅੱਛਾ ਸਰ, ਗੱਲ
ਮੇਨ ਚੀਜ਼ ਤਾਂ ਇਹ ਵੀ ਕੱਲ੍ਹ ਨੂੰ ਕੋਈ ਆਪਾਤਕਾਲੀਨ ਸਥਿਤੀ ਹੋ ਜਾਂਦੀ ਆ।
ਆਪਾਤਕਾਲੀਨ ਸਥਿਤੀ ਹੁੰਦੀ ਹੈ, ਜੇ ਹੁੰਦੀ ਹੈ ਜੀ, ਤਾਂ ਫਾਇਰ ਸਟਾਫ ਨੂੰ ਸਾਨੂੰ ਇਹ ਹਦਾਇਤ ਹੋਈ ਹੈ ਵੀ ਫਾਇਰ ਦੀਆਂ ਗੱਡੀਆਂ ਕੱਢਣੀਆਂ ਨੇਗੀਆਂ।
ਜੀ।
ਸ਼ਹਿਰ ਦੇ ਥਾਵਾਂ ਤੇ ਇਹਦੀ ਗੱਡੀ ਦੀ ਆਵਾਜ਼ 2 ਤੋਂ 2.5 ਕਿਲੋਮੀਟਰ ਦੂਰ ਤੱਕ ਜਾਂਦੀ ਹੈ ਜੀ।
ਉਹ ਚਲਾਉਣੇ ਤੁਸੀਂ?
ਓਨਾ ਟਾਈਮ ਜੇ ਸਾਡੇ ਕੋਲ ਇਹ ਨਹੀਂ ਚੱਲਦਾ ਤਾਂ ਅਸੀਂ ਉਹ ਚਲਾਉਣੀ ਹੈ ਜੀ। ਤੇ ਹਰ ਮਸ਼ੀਨਰੀ ਆ, ਮਸ਼ੀਨਰੀ ਖਰਾਬ ਵੀ ਹੋ ਸਕਦੀ ਹੈ।
ਜੀ।
ਰਹੀ ਗੱਲ ਤੁਸੀਂ ਕਹਿੰਦੇ ਵੀ ਤੁਸੀਂ ਈਓ ਸਾਹਿਬ ਨੂੰ ਤੁਸੀਂ ਦੱਸਿਆ ਹੈਗਾ, ਤਾਂ ਇੱਕ ਮਿੰਟ ਹੋਲਡ ਕਰਿਓ ਜੀ। ਮੈਂ ਤੁਹਾਨੂੰ ਦੋਨਾਂ ਮਿਲਦਾ ਜੀ ਦਿੱਲੀ ਤੋਂ, ਜਿਹੜਾ ਜ਼ਿਆਦਾ ਰੇਂਜ ਵਾਲਾ ਹੈਗਾ।
ਜੀ, ਜੀ।
ਸਾਡੀ ਇਹ ਸਲਾਹ ਵੀ ਜਿਹੜਾ ਲੁਧਿਆਣੇ 'ਚ ਜਲਦੀ ਅਵੇਲੇਬਲ ਹੈ, ਉਹ 1 ਤੋਂ 2 ਕਿਲੋਮੀਟਰ ਰੇਂਜ ਵਾਲਾ ਹੈਗਾ। ਸਾਡਾ ਮਨ ਇਹ ਹੈ ਵੀ ਇੱਕ ਇੱਥੇ ਇੰਸਟਾਲ ਹੋ ਜੇ, ਇੱਕ ਸ਼ਹਿਰ ਦੇ ਮਿਡਲ 'ਚ ਇੰਸਟਾਲ ਹੋ ਜੇ, ਦੋ ਤਿੰਨ ਅਸੀਂ ਆਰਡਰ ਕੀਤੇ ਨੇ।
ਮਤਲਬ ਵੀ ਆਉਣ ਵਾਲੇ ਦੋ ਤਿੰਨ ਦਿਨਾਂ 'ਚ ਚੱਲ ਪਊਗਾ?
ਇਹ ਕੱਲ੍ਹ ਦੁਪਹਿਰ ਤੱਕ ਚੱਲ ਪੈਣਗੇ ਜੀ।
ਧੰਨਵਾਦ।
ਓਕੇ, ਤੇ ਤੁਹਾਨੂੰ
ਫਿਰ ਕੀ ਨਾਂ ਆਪਣਾ ਜੀ?
ਮੇਰਾ ਨਾਮ ਸਤਿੰਦਰਪਾਲ ਸਿੰਘ ਹੈ, ਸਬ ਫਾਇਰ ਅਫਸਰ ਹਾਂ ਮੈਂ ਇੱਥੇ।
ਫਾਇਰ ਸਰਵਿਸ ਅਫਸਰ ਜੀ?
ਹਾਂਜੀ।
ਜੀ।
ਤੇ ਕੱਲ੍ਹ ਅਸੀਂ ਇਹ ਘੁੱਗੂ ਨੂੰ ਜਦੋਂ ਸਾਨੂੰ ਪਤਾ ਲੱਗਿਆ ਵੀ ਐਦਾਂ ਕਰਕੇ ਬਲੈਕ ਆਊਟ ਹੋਣਾ ਹੈਗਾ, ਤਾਂ ਨਾਲ ਦੀ ਨਾਲ ਅਸੀਂ ਇਹਦੇ ਪ੍ਰਧਾਨ ਜੀਆਂ ਨੇ ਤੇ ਈਓ ਸਾਹਿਬ ਵੱਲੋਂ ਪੂਰਾ ਸਹਿਯੋਗ ਮਿਲਿਆ। ਉਹਨਾਂ ਨੇ ਨਾਲ ਦੀ ਨਾਲ ਸਾਨੂੰ ਤਾਰ ਮੰਗਵਾ ਕੇ ਦਿੱਤੀ। ਸਾਡੇ ਬਿਜਲੀ ਮਹਿਕਮੇ ਦੇ ਡਿਪਾਰਟਮੈਂਟ ਨੇ ਇਹਨਾਂ ਨੂੰ ਤਾਰਾਂ ਕਨੈਕਸ਼ਨ ਕਰਕੇ ਇਹ ਚਲਾਇਆ ਜੀ।
ਜੀ।
ਇਹ ਪੁਰਾਣਾ, ਇਹ ਅੰਗਰੇਜ਼ਾਂ ਵੇਲੇ ਦਾ ਲੱਗਿਆ ਹੋਇਆ ਸਾਇਰਨ ਹੈਗਾ, ਜਾਂ ਮੇਬੀ ਸ਼ਾਇਦ ਵੀ ਇਹਦੀ ਕੋਈ ਹਿਸਟਰੀ।
ਚਲੋ ਕੋਈ ਵੀ ਹੈ ਜੀ, ਚਾਹੇ ਜਿੰਨੇ ਚਿਰ ਦਾ ਮਰਜ਼ੀ ਲੱਗਿਆ ਹੋਵੇ, ਗੱਲ ਤਾਂ ਇਹ ਵੀ ਜਦੋਂ ਆਪਾਂ ਨੂੰ ਕੋਈ ਲੋੜ ਪੈਂਦੀ ਹੈ, ਚਲਾਉਣਾ ਤਾਂ ਤੁਸੀਂ ਹੀ ਨਾ ਇਹ ਚੀਜ਼।
ਮੈਂ ਤੁਹਾਨੂੰ ਉਹਦਾ ਬਦਲ ਦੱਸਦਾ ਜੀ, ਮਸ਼ੀਨਰੀ ਹੁੰਦੀ ਹੈਗੀ, ਜਦੋਂ ਮਸ਼ੀਨਰੀ ਨੂੰ ਲੰਮਾ ਟਾਈਮ ਨਾ ਚਲਾਇਆ ਜਾਵੇ।
ਇਹਦੀ ਸਰਵਿਸ ਕਦੋਂ ਕੀਤੀ ਹੋਈ ਹੈ ਜੀ? ਕਿੰਨੇ ਚਿਰ ਪਹਿਲਾਂ ਸਰਵਿਸ ਕੀਤੀ ਹੈ?
ਮੈਨੂੰ ਨਹੀਂ ਪਤਾ ਜੀ ਇਹਦੀ ਸਰਵਿਸ ਕਦੋਂ ਹੋਈ।
ਜਦੋਂ ਆਪਾਂ ਦੇਖਣਾ ਹੀ ਨਹੀਂ ਜੀ, ਫਿਰ ਸਰਵਿਸ ਦਾ ਕੀ ਪਤਾ ਲੱਗਣਾ?
ਮੈਂ ਸਰ, ਜੇ ਤਾਂ ਤੁਸੀਂ ਇਸ ਗੱਲ ਦੇ ਵਿੱਚ ਕੋਈ ਉਸ ਵਾਲੇ ਗਲਤ ਵਾਲੇ ਪਾਸੇ ਲੈ ਕੇ ਜਾਣਾ।
ਨਹੀਂ, ਨਹੀਂ, ਗਲਤ ਵਾਲੇ ਪਾਸੇ ਨਹੀਂ, ਅਸੀਂ ਤਾਂ ਵੈਸੇ
ਪਰ ਜਿਹੜੇ ਮੈਂ ਸਹੀ ਵਾਲੇ ਪਾਸੇ ਮੈਂ ਹਰੇਕ ਚੀਜ਼ ਦਾ ਬਦਲ ਹੁੰਦਾ ਜੀ।
ਜੀ, ਜੀ, ਜੀ।
ਹਰੇਕ ਚੀਜ਼ ਦਾ ਇੱਕ ਬਦਲ ਹੁੰਦਾ ਹੈਗਾ। ਉਹ ਬਦਲ ਇਹ ਹੈਗਾ ਵੀ ਅਸੀਂ ਨਵੇਂ ਆਰਡਰ ਇਹ ਕਰੇ ਹੋਏ ਨੇਗੇ।
ਜੀ।
ਕੱਲ੍ਹ ਸਵੇਰ ਨੂੰ ਇੰਸਟਾਲ ਹੋ ਜਾਣਗੇ ਜੀ ਉਹ। ਉਹਦਾ ਬਦਲ ਜੀ।
ਇਹਦੀ ਕਿੰਨੀ ਰੇਂਜ ਹੁੰਦੀ ਹੈ ਜੀ?
ਇਹਦੀ ਰੇਂਜ ਹੁੰਦੀ ਹੈ ਜੀ 5 ਕਿਲੋਮੀਟਰ, 2 ਕਿਲੋਮੀਟਰ, 1 ਕਿਲੋਮੀਟਰ, ਵੱਧ ਤੋਂ ਵੱਧ 5 ਕਿਲੋਮੀਟਰ ਰੇਂਜ ਵਾਲਾ ਹੁੰਦਾ ਜੀ।
ਜੀ, ਇਹ ਕਿੰਨੇ ਕਿਲੋਮੀਟਰ ਰੇਂਜ ਵਾਲਾ?
ਇਹ 5 ਕਿਲੋਮੀਟਰ ਰੇਂਜ ਵਾਲੇ ਨੇ ਜੀ, ਜਦੋਂ ਦੀ ਇਹ ਬਿਲਡਿੰਗ ਬਣੀ ਆ, ਅੰਗਰੇਜ਼ਾਂ ਵੇਲੇ ਲੱਗੇ ਸੀਗੇ ਜੀ ਇਹ।
ਜੀ।
ਜਿਹੜੇ ਇੱਕ ਤਾਂ ਬਿਲਕੁਲ ਜਾਮ ਹੋਇਆ ਹੋਇਆ ਜੀ। ਅੱਜ ਤੋਂ ਮਹੀਨਾ ਪਹਿਲਾਂ ਮਿਸਤਰੀ ਇੱਥੇ ਮੱਥਾ ਮਾਰ ਕੇ ਉਹ ਜਵਾਬ ਦੇ ਗਿਆ ਜੀ ਵੀ ਇਹ ਠੀਕ ਨਹੀਂ ਹੋਣੇ ਜੀ।
ਜੀ।
ਉਸ ਤੋਂ ਬਾਅਦ ਅਚਾਨਕ ਆਪਣੇ ਦੇਸ਼ ਦਾ ਜਿਹੜਾ ਹਾਲਾਤ ਬਣਿਆ ਵੀ ਸਾਡੀਆਂ ਵੀ ਰੈਸਟਾਂ ਛੁੱਟੀਆਂ ਬੰਦ ਹੋ ਗਈਆਂ ਜੀ।
ਜੀ।
ਤੇ ਨਾਲ ਦੀ ਨਾਲ ਕੱਲ੍ਹ ਮੈਂ ਇਹਦੀ ਮਨਜ਼ੂਰੀ ਲੈ ਕੇ ਸਾਡੇ ਈਓ ਸਾਹਿਬ ਤੋਂ ਇਹਨਾਂ ਨੂੰ ਤਾਰਾਂ ਨਵੀਆਂ ਪਵਾ ਕੇ, ਨਵਾਂ ਕਨੈਕਸ਼ਨ ਕਰਾ ਕੇ ਜਦੋਂ ਉਹਨੂੰ ਚਲਾਇਆ ਜੀ, ਤਾਂ ਇਹ ਪੁਰਾਣਾ ਹੋਣ ਕਰਕੇ ਇਹਦੇ ਚੋਂ ਇੱਕ ਪਲੇਟ ਨਿਕਲੀ ਜੀ। ਉਹ ਪਲੇਟ ਬੜੇ ਜ਼ੋਰ ਦੀ ਗਈ, ਕੁਛ ਸਮਾਨ ਪਿੱਛੇ ਗਿਆ ਜੀ।
ਜੀ।
ਕਾਰਨ ਇਹ ਨਾਲ ਦੀ ਨਾਲ ਮੈਂ ਭਾਈ ਸਥਿਤੀ ਦਾ ਪ੍ਰਧਾਨ ਜੀ ਨੂੰ ਜ਼ਿਕਰ ਕੀਤਾ, ਈਓ ਸਾਹਿਬ ਨੂੰ ਜ਼ਿਕਰ ਕੀਤਾ ਵੀ ਇਹਦੀ ਪ੍ਰੋਬਲਮ ਇਹ ਹੈ ਜੀ, ਘੁੰਮ ਰਿਹਾ ਹੈ, ਚੱਲਦਾ ਹੈਗਾ, ਆਪਾਂ ਚਲਾ ਦਿੰਦੇ ਹਾਂ।
ਈਓ ਸਾਹਿਬ ਦਾ ਅਸੀਂ
ਪਰ ਜਿਹੜਾ ਇਹਦੇ ਵਿੱਚ ਘੁੱਗੂ ਦੀ ਆਵਾਜ਼ ਆਉਣੀ ਹੈ।
ਈਓ ਸਾਹਿਬ ਨੂੰ ਤਾਂ ਅਸੀਂ ਦੱਸਿਆ, ਉਹਨਾਂ ਦਾ ਪਤਾ ਨਹੀਂ ਸੀ ਇਸ ਬਾਰੇ ਜੀ।
ਕਿਹਦੇ ਬਾਰੇ ਜੀ?
ਵੀ ਆਹ ਕੱਲ੍ਹ ਖਰਾਬ ਆ, ਚੱਲਦਾ ਕਿ ਨਹੀਂ ਚੱਲਦਾ।
ਜਨਾਬ, ਮੈਂ ਛੱਡੋ ਖਹਿੜਾ ਜੀ, ਮੇਰਾ ਛੱਡ ਦਿਓ ਖਹਿੜਾ। ਤੁਸੀਂ ਏਦਾਂ ਹੀ ਲਾਈਵ ਵੀਡੀਓ ਜਾਓ ਕੋਠੇ ਤੇ ਜਾ ਕੇ, ਤੁਹਾਨੂੰ ਪਤਾ ਲੱਗ ਜੂ ਤਾਰਾਂ ਪਈਆਂ ਹੋਣਗੀਆਂ।
ਤੁਸੀਂ ਚਲਾਇਆ ਸੀ, ਉਹ ਗੱਲ ਸਹੀ ਆ। ਮਤਲਬ ਮੇਨ ਚੀਜ਼ ਆ ਵੀ ਈਓ ਸਾਹਿਬ ਨੂੰ ਪਤਾ ਸੀ ਇਸ ਬਾਰੇ।
ਈਓ ਸਾਹਿਬ ਨੂੰ ਕੱਲ੍ਹ ਸ਼ਾਮ ਨੂੰ ਮੈਂ ਦੱਸਿਆ ਜੀ।
ਜੀ। ਮੇਰੇ ਕੋਲ ਅਸੀਂ ਹੁਣੀ ਗੱਲ ਕਰਕੇ ਆਏ
ਫੋਨ ਦੀ ਕਾਲ ਹਿਸਟਰੀ ਆ, ਮੈਂ ਇੱਕ ਮਿੰਟ ਰੁਕੋ ਜੀ।
ਜੀ।
ਤੁਸੀਂ ਅੱਛਾ ਸਰ, ਗੱਲ ਇੱਕੋ ਹੀ ਮਿੰਟ ਰੁਕੋ ਸਰ।
ਮੇਨ ਚੀਜ਼ ਤਾਂ ਇਹ ਵੀ ਕੱਲ੍ਹ ਨੂੰ ਕੋਈ ਆਪਾਤਕਾਲੀਨ ਸਥਿਤੀ ਹੋ ਜਾਂਦੀ ਆ।
ਆਪਾਤਕਾਲੀਨ ਸਥਿਤੀ ਹੁੰਦੀ ਹੈ, ਜੇ ਹੁੰਦੀ ਹੈ ਜੀ, ਤਾਂ ਫਾਇਰ ਸਟਾਫ ਨੂੰ ਸਾਨੂੰ ਇਹ ਹਦਾਇਤ ਹੋਈ ਹੈ ਵੀ ਫਾਇਰ ਦੀਆਂ ਗੱਡੀਆਂ ਕੱਢਣੀਆਂ ਨੇਗੀਆਂ।
ਜੀ।
ਸ਼ਹਿਰ ਦੇ ਥਾਵਾਂ ਤੇ ਇਹਦੀ ਗੱਡੀ ਦੀ ਆਵਾਜ਼ 2 ਤੋਂ 2.5 ਕਿਲੋਮੀਟਰ ਦੂਰ ਤੱਕ ਜਾਂਦੀ ਹੈ ਜੀ।
ਉਹ ਚਲਾਉਣੇ ਤੁਸੀਂ?
ਓਨਾ ਟਾਈਮ ਜੇ ਸਾਡੇ ਕੋਲ ਇਹ ਨਹੀਂ ਚੱਲਦਾ ਤਾਂ ਅਸੀਂ ਉਹ ਚਲਾਉਣੀ ਹੈ ਜੀ। ਤੋਂ ਮਸ਼ੀਨਰੀ ਆ, ਮਸ਼ੀਨਰੀ ਖਰਾਬ ਵੀ ਹੋ ਸਕਦੀ ਹੈ।
ਜੀ।
ਰਹੀ ਗੱਲ ਤੁਸੀਂ ਕਹਿੰਦੇ ਵੀ ਤੁਸੀਂ ਈਓ ਸਾਹਿਬ ਨੂੰ ਤੁਸੀਂ ਦੱਸਿਆ ਹੈਗਾ, ਇੱਕ ਮਿੰਟ ਹੋਲਡ ਕਰਿਓ ਜੀ। ਮੈਂ ਤੁਹਾਨੂੰ ਦੋਨਾਂ ਮਿਲਦਾ ਜੀ ਦਿੱਲੀ ਤੋਂ, ਜਿਹੜਾ ਜ਼ਿਆਦਾ ਰੇਂਜ ਵਾਲਾ ਹੈਗਾ।
ਜੀ, ਜੀ।
ਸਾਡੀ ਇਹ ਸਲਾਹ ਵੀ ਜਿਹੜਾ ਲੁਧਿਆਣੇ 'ਚ ਜਲਦੀ ਅਵੇਲੇਬਲ ਹੈ, ਉਹ 1 ਤੋਂ 2 ਕਿਲੋਮੀਟਰ ਰੇਂਜ ਵਾਲਾ ਹੈਗਾ। ਸਾਡਾ ਮਨ ਇਹ ਹੈ ਵੀ ਇੱਕ ਇੱਥੇ ਇੰਸਟਾਲ ਹੋ ਜੇ, ਇੱਕ ਸ਼ਹਿਰ ਦੇ ਮਿਡਲ 'ਚ ਇੰਸਟਾਲ ਹੋ ਜੇ, ਦੋ ਤਿੰਨ ਅਸੀਂ ਆਰਡਰ ਕੀਤੇ ਨੇ।
ਮਤਲਬ ਵੀ ਆਉਣ ਵਾਲੇ 2-3 ਦਿਨਾਂ 'ਚ ਚੱਲ ਪਊਗਾ?
ਇਹ ਕੱਲ੍ਹ ਦੁਪਹਿਰ ਤੱਕ ਚੱਲ ਪੈਣਗੇ ਜੀ।
ਧੰਨਵਾਦ।
ਓਕੇ, ਤੇ ਤੁਹਾਨੂੰ